ਕਿੰਨਾ ਅਸਹਿ ਦਰਦ, ਕਿੰਨਾ ਜ਼ੁਲਮ ਹੁੰਦਾ ਹੋਵੇਗਾ ਜਦੋਂ ਔਰਤ ਨੂੰ ਹੱਥ ਪੈਰ ਬੰਨ੍ਹ ਕੇ ਅੱਗ ਵਿੱਚ ਸਾੜ ਦਿੰਦੇ ਹੋਣਗੇ। ਪਤੀ ਦੀ ਮੌਤ ਤੋਂ ਬਾਅਦ ਔਰਤ ਲਈ ਉਹ ਪਲ ਕਿਹੋ ਜਿਹੇ ਹੁੰਦੇ ਹੋਣਗੇ ਜਦੋਂ ਪਤਨੀ ਦੀ ਮੌਤ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਹੋਣਗੀਆਂ। ਉਸ ਨੂੰ ਪਤੀ ਦੀ ਚਿਖਾ ਤੇ ਪਤੀ ਦੇ ਨਾਲ ਹੀ ਲਿਟਾ ਕੇ ਜਿਉਂਦਾ ਸਾੜ ਦਿੰਦੇ ਹੋਣਗੇ। ਇਹ ਵੇਖ ਕੇ ਰੱਬ ਵੀ ਕੁਰਲਾਉਂਦਾ ਹੋਵੇਗਾ, ਉਸ ਦੇ ਬਾਰਸ਼ ਦੇ ਰੂਪ ਵਿੱਚ ਹੰਝੂ ਵਹਿੰਦੇ ਹੋਣਗੇ। ਅੱਜ ਵੀ ਇਹ ਵਰਤਾਰਾ ਵਾਪਰਨ ਦੀ ਇੱਕ ਝਲਕ ਵੇਖਣ ਨੂੰ ਮਿਲ ਜਾਂਦੀ ਹੈ ਜਦੋਂ ਕਿਸੇ ਪਿੰਡ ਦੀਆਂ ਔਰਤਾਂ ਇਕੱਠੀਆਂ ਹੋ ਕੇ ਗੁੱਡੀ ਫੂਕਣ ਜਾਂਦੀਆਂ ਨੇ ਤੇ ਰੱਬ ਅੱਗੇ ਮੀਂਹ ਪਵਾਉਣ ਲਈ ਅਰਜ਼ੋਈਆਂ ਕਰਦੀਆਂ ਨੇ। ਅਸਲ ਵਿੱਚ ਗੁੱਡੀ ਫੂਕਣ ਦੀ ਰਸਮ ਨੂੰ sati ਪ੍ਰਥਾ ਨਾਲ ਜੋੜ ਕੇ ਵੇਖਣਾ ਹੋਵੇਗਾ। ਔਰਤਾਂ ਤੇ ਹੁੰਦੇ ਜ਼ੁਲਮ ਤੇ ਉੱਚ ਜਾਤੀ ਦੇ ਮਰਦ ਪ੍ਰਧਾਨ ਸਮਾਜ ਵੱਲੋਂ ਔਰਤਾਂ ਨੂੰ ਤਿਰਸਕਾਰ ਦੇਣ ਦੇ ਕਾਰਨ ਹੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਜੀ ਨੇ ਔਰਤਾਂ ਤੇ ਹੁੰਦੇ ਜ਼ੁਲਮ ਵਿਰੁੱਧ ਆਵਾਜ਼ ਉਠਾਈ ਸੀ। ਫਿਰ ਦੂਜੀ ਪਾਤਸ਼ਾਹੀ ਤੇ ਤੀਜੀ ਜੋਤ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ sati ਪ੍ਰਥਾ ਦਾ ਅੰਤ ਕਰਨ ਵਿੱਚ ਵੱਡਮੁੱਲਾ ਯੋਗਦਾਨ ਪਾਇਆ। ਭਾਰਤ ਵਿੱਚ sati ਪ੍ਰਥਾ ਵਰਗੀਆਂ ਘਟਨਾਵਾਂ ਨੂੰ ਵੱਡੇ ਪੱਧਰ ਤੇ ਠੱਲ੍ਹ ਪਈ। ਸੋਚਣ ਤੇ ਝੰਜੋੜਨ ਵਾਲੀ ਗੱਲ ਹੈ, ਇੱਕ ਔਰਤ ਨੂੰ ਉਸ ਦੀ ਮਰਜ਼ੀ ਦੇ ਵਿਰੁੱਧ ਪਤੀ ਨਾਲ ਜਿਉਂਦਾ ਜਲਾ ਦਿੱਤਾ ਜਾਂਦਾ ਹੋਵੇਗਾ। ਮਰਦ ਜਾਤੀ ਨੇ ਚਲਾਕੀ ਨਾਲ ਇਹ ਕਾਰਜ ਵੀ ਫਿਰਕੇ ਦੀਆਂ ਔਰਤਾਂ ਹੱਥੋਂ ਕਰਵਾਇਆ ਹੋਵੇਗਾ। ਅਜੋਕੇ ਸਮੇਂ ਮੀਂਹ ਪਵਾਉਣ ਲਈ ਖਾਸ ਕਰਕੇ ਪੁਰਾਣੇ ਸਮਿਆਂ 'ਚ ਗੁੱਡੇ ਨਾਲ ਗੁੱਡੀ ਫੂਕ ਕੇ ਮੀਂਹ ਪਵਾਉਣ ਲਈ ਨਿਭਾਈ ਜਾਂਦੀ ਰਸਮ ਨੂੰ sati ਪ੍ਰਥਾ ਨਾਲ ਸਿੱਧੇ ਤੌਰ ਤੇ ਜੋੜ ਕੇ ਵੇਖਿਆ ਜਾ ਸਕਦਾ ਹੈ। sati ਪ੍ਰਥਾ ਇੱਕ ਅਜਿਹੀ ਪ੍ਰਥਾ ਸੀ ਜਿਸ ਦੇ ਅਨੁਸਾਰ ਹਿੰਦੂ ਵਿਧਵਾ ਔਰਤ ਨੂੰ ਉਸ ਦੇ ਪਤੀ ਦੀ ਚਿਤਾ ਵਿੱਚ ਹੀ ਜਿਉਂਦਾ ਸੜਨਾ ਹੁੰਦਾ ਸੀ। ਸੰਨ ਅਠਾਰਾਂ ਸੌ ਤਿੰਨ ਵਿੱਚ ਇਹ ਬੰਗਾਲ ਵਿੱਚ ਬਹੁਤ ਹੀ ਭਿਆਨਕ ਰੂਪ ਧਾਰਨ ਕਰ ਚੁੱਕੀ ਸੀ। ਉਹਨੀਂ ਦਿਨੀਂ ਭਾਰਤ ਵਿੱਚ ਇਸ ਦੇ ਵਿਰੁੱਧ ਸਭ ਤੋਂ ਪਹਿਲਾਂ ਵਿਲੀਅਮ ਕੈਰੀ ਨੇ ਆਵਾਜ਼ ਉਠਾਈ, ਕਿਉਂਕਿ ਉਹਨਾਂ ਦੇ ਇਲਾਕੇ ਵਿੱਚ ਹੀ sati ਪ੍ਰਥਾ ਦੇ ਚਾਰ ਸੌ ਅਠੱਤਰ ਮਾਮਲੇ ਸਨ, ਜਿਹੜੇ ਕਿ ਅਠਾਰਾਂ ਸੌ ਪੰਦਰਾਂ ਅਤੇ ਅਠਾਰਾਂ ਸੌ ਅਠਾਰਾਂ ਵਿਚਕਾਰ ਵੱਧ ਕੇ ਅੱਠ ਸੌ ਉਨਤਾਲੀ ਹੋ ਗਏ। ਵਿਲੀਅਮ ਕੈਰੀ ਅਤੇ ਰਾਜਾ ਰਾਮ ਮੋਹਨ ਰਾਏ ਨੇ ਇਸ ਨੂੰ ਬੈਨ ਕਰਵਾਉਣ ਲਈ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ। ਉਹਨਾਂ ਦੀ ਮਿਹਨਤ ਰੰਗ ਲਿਆਈ। ਇਸ ਪ੍ਰਥਾ ਅਤੇ ਸਮਾਜਿਕ ਕੁਰੀਤੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਚਾਰ ਦਸੰਬਰ ਅਠਾਰਾਂ ਸੌ ਉਨੱਤੀ ਨੂੰ ਭਾਰਤ ਦੇ governor general Lord William Bentinck ਨੇ ਇਸ ਨੂੰ ਭਾਰਤ ਵਿੱਚ ਪੂਰਨ ਤੌਰ ਤੇ ਬੈਨ ਕਰ ਦਿੱਤਾ। ਇਸ ਨੂੰ ਵਿਲੀਅਮ ਕੈਰੀ ਨੇ ਨਹੀਂ ਬਲਕਿ ਲਾਰਡ ਵਿਲੀਅਮ ਬੈਂਟਿੰਕ ਨੇ ਬੈਨ ਕੀਤਾ ਸੀ। ਇਹ ਦੋਵੇਂ ਵੱਖੋ ਵੱਖਰੀਆਂ ਸ਼ਖਸੀਅਤਾਂ ਸਨ। ਕੁਝ ਇਨਸਾਨਾਂ ਦੇ ਉੱਦਮ ਦੇ ਸਦਕਾ ਇਹ ਸਮਾਜਿਕ ਕੁਰੀਤੀ ਹਮੇਸ਼ਾ ਵਾਸਤੇ ਬੰਦ ਹੋਈ।
ਸਾਰੇ ਗੇੜਾ ਦੇ ਦਵਾਈ ਨੂੰ।
ਬਸ।